ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ, ਕੀ ਗੱਲਬਾਤ ਹੋਈ ਹੈ ਜੀ ਅੱਜ ਤੁਹਾਡੇ ਨਾਲ ਜਿਹੜੇ ਨੌਜਵਾਨ ਖੜਾ ਹੈ, ਇਹਦੀ ਪਤਨੀ ਵੀ ਤੁਹਾਡੇ ਘਰ ਦੇ ਬਾਹਰ ਪਹੁੰਚੀ ਹੈ ਜੀ?
ਭਾਜੀ, ਮੇਰੀ ਕੋਈ ਗਲਤੀ ਨਹੀਂ। ਇਹਨਾਂ ਨੇ ਮੈਨੂੰ ਪਹਿਲਾਂ ਨਹੀਂ ਦੱਸਿਆ ਕਿ ਮੈਂ ਮੈਰਿਡ ਹਾਂ, ਠੀਕ ਹੈ। ਇਹਨਾਂ ਦੱਸਿਆ ਸੀ ਮੈਂ ਅਨਮੈਰਿਡ ਹੈਗਾ ਆ।
ਅੱਛਾ ਜੀ।
ਠੀਕ ਆ, ਹੁਣ ਮੇਰੀ ਦੀ ਵਾਈਫ ਨੇ ਆ ਕੇ ਅੱਜ ਹੰਗਾਮਾ ਕੀਤਾ ਕਿ ਮੇਰਾ ਹਸਬੈਂਡ ਨੂੰ ਇੱਦਾਂ ਕਰ ਰਹੀ, ਇੱਦਾਂ ਕਰ ਰਹੀ। ਮੈਨੂੰ ਇੱਦਾਂ ਦਾ ਕੁਛ ਪਤਾ ਨਹੀਂ ਪਹਿਲਾਂ, ਠੀਕ ਹੈ, ਤੇ ਨਾ ਮੈਨੂੰ ਕੋਈ ਬਲੈਕਮੇਲ ਕਰ ਰਹੀ ਹੈ। ਪਿਆਰ ਕਰਦੇ ਸੀ ਇੱਕ ਦੂਜੇ ਨੂੰ। ਇਹ ਕਹਿੰਦਾ ਸੀ ਕਿ ਮੈਂ ਪਿਆਰ ਕਰਦਾ ਤੇ ਮੈਂ ਮੈਨੂੰ ਪਿਆਰ ਕਰਦੇ ਸੀਗੇ।
ਅੱਛਾ ਜੀ।
ਇੱਦਾਂ ਦਾ ਕੁਛ ਨਹੀਂ ਹੈਗਾ। ਅਸੀਂ ਕੋਈ ਵੀ ਇੱਦਾਂ ਦਾ ਕੁਛ ਨਹੀਂ ਕੀਤਾ ਹੋਇਆ ਕਿ ਜਿਹੜਾ ਸਾਡੇ 'ਤੇ ਇਲਜ਼ਾਮ ਲਾਵੇ ਉਹ।
ਤੁਹਾਨੂੰ ਉਹਦੀ ਵਾਈਫ ਵੱਲੋਂ ਕਿਹਾ
ਇਹ ਤੁਹਾਡੇ ਸਾਹਮਣੇ ਬੈਠਾ ਹੈ, ਤੁਹਾਨੂੰ ਪੁੱਛ ਸਕਦੇ ਕਿ ਮੈਂ ਤੇ ਕਦੀ ਕੋਈ ਇਲਜ਼ਾਮ ਲਾਇਆ ਹੋਵੇ ਜਾਂ ਕੁਛ ਕੀਤਾ।
ਕੋਈ ਕਿਸੇ ਤਰ੍ਹਾਂ ਦਾ ਬਲੈਕਮੇਲ ਨਹੀਂ ਹੈਗਾ ਮੇਰਾ, ਸਿਰਫ ਠੱਗੀ ਦੇ ਤਹਿਤ ਇਹਨਾਂ ਨੇ ਸਾਰੇ ਜਿਹੜੇ ਇਕੱਠੇ ਕਰਕੇ ਆ ਗਏ ਮੁਹੱਲੇ ਵਿੱਚ, ਜਦ ਕਿ ਮੇਰੀ ਵਾਈਫ ਦੀ ਕਿਸੇ ਨਾਲ ਵੀ ਨਹੀਂ ਬਣੀ ਹੋਈ।
ਹੂੰ। ਹੂੰ।
ਇਹ ਸਭ ਹੁਣ ਜਾਣ ਕੇ ਡਰਾਮੇਬਾਜ਼ੀ ਹੋ ਰਹੀ ਹੈ ਕਿ ਮੈਨੂੰ ਕੁੱਟਦਾ ਮਾਰਦਾ, ਜੇ ਮੈਂ ਕੁੱਟਦਾ ਮਾਰਦਾ ਵਾ।
ਪਰ ਲੱਗਦਾ ਨਾ ਕਿ ਤੁਸੀਂ ਇਹਨਾਂ ਦੇ ਨਾਲ ਵੀ ਝੂਠ ਬੋਲਿਆ, ਜਿਸ ਤਰ੍ਹਾਂ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਕਿ ਤੁਸੀਂ
ਇਹਨਾਂ
ਮੈਂ ਸ਼ੁਰੂ ਸ਼ੁਰੂ
ਮੈਰਿਡ ਹੋ।
ਬਾਅਦ 'ਚ ਭਾਜੀ ਨੇ ਦੱਸਤਾ ਸੀਗਾ ਬਾਅਦ ਵਿੱਚ। ਬਾਅਦ 'ਚ ਤੁਹਾਨੂੰ ਪਤਾ ਵੀ 6 ਮਹੀਨੇ ਪਏ, ਫਿਰ ਇੱਦਾਂ ਦਾ ਹੁੰਦਾ ਹੀ ਹੈ ਬੰਦੇ ਨੂੰ, ਚੱਲ ਕੋਈ ਗੱਲ ਨਹੀਂ।
ਹੂੰ।
ਬਾਅਦ 'ਚ ਇਹਨਾਂ ਮੈਨੂੰ ਦੱਸਤਾ ਸੀ ਫਿਰ ਠੀਕ ਹੈ।
ਹਾਂ, ਇਹਨਾਂ ਸਾਹਮਣੇ ਮੇਰੀ ਵਾਈਫ ਮੇਰੇ ਨਾਲ ਫੋਨ ਤੇ ਲੜਦੀ ਹੁੰਦੀ ਸੀ ਕਿ ਮੈਂ ਇੱਥੋਂ ਚੱਲ ਜਾਣਾ, ਮੈਂ ਇੱਥੇ ਨਹੀਂ ਰਹਿਣਾ,
ਹਾਂ ਹਾਂ,
ਹੂੰ।
ਕਿ ਮੈਂ ਤੈਨੂੰ ਤਲਾਕ ਦੇ ਦੇਣਾ ਵਾ।
ਅੱਛਾ ਜੀ।
ਤੇ ਹੁਣ ਸਭ ਗੱਲਾਂ ਤੋਂ ਮੁੱਕਰ ਗਈ ਹੈ ਕਿ ਮੈਂ ਇੱਦਾਂ ਦੀ ਕੋਈ ਗੱਲ ਹਾਂ, ਮੈਨੂੰ ਪਤਾ ਜੀ।
ਬਹੁਤ ਕੁਛ ਕਰਦੀ ਸੀ ਇਹਦੇ ਨਾਲ, ਫੋਨ ਕਰਕੇ ਇਹਨਾਂ ਨੂੰ ਤੰਗ ਕਰਦੀ ਹੁੰਦੀ ਸੀ, ਬਹੁਤ ਜ਼ਿਆਦਾ ਟੌਰਚਰ ਵੀ ਕਰਦੀ ਸੀਗੀ।
ਹਾਂ, ਮੈਨੂੰ ਕਹਿੰਦੀ ਮੈਨੂੰ ਕਹਿੰਦੀ ਜਾਣ ਬੁੱਝ ਕੇ ਕਹਿ ਦੇ ਕਿ ਮੈਨੂੰ ਬਲੈਕਮੇਲ ਕਰਦੀ ਤਾਂ ਆਪਾਂ ਕੁੜੀ ਫਸਾ ਦਿੰਦੇ ਹਾਂ, ਮਗਰ ਮੈਂ ਹੁਣ ਇੱਦਾਂ ਨਹੀਂ ਨਾ ਕਰ ਸਕਦਾ।
ਘਰੇ ਰੋਟੀ ਇਹਨਾਂ ਨੇ ਕਦੀ ਨਹੀਂ ਦਿੱਤੀ, ਰੋਟੀ ਮੇਰੇ ਤੋਂ ਹੀ ਰੋਟੀ ਖਾਂਦੇ ਸੀਗੇ। ਹਾਂਜੀ
ਤੁਹਾਡੇ ਸਾਹਮਣੇ ਮੇਰੀ ਵੀ ਸਾਰੇ ਮੁਹੱਲੇ 'ਚ ਬੇਇੱਜ਼ਤੀ ਹੋਈ ਆ ਤੇ ਮੈਂ ਤਾਂ ਵੀ ਖੜਾ ਆਪਣੇ ਸਟੈਂਡ 'ਤੇ। ਜੇ ਮੈਂ ਇੱਦਾਂ ਦਾ ਡਰਦਾ ਹੁੰਦਾ ਤਾਂ ਮੈਂ ਵੜਦਾ ਹੀ ਨਾ।
ਹੂੰ।
ਬਾਕੀ ਇਹੋ ਗੱਲ ਜੇ ਤੁਹਾਨੂੰ ਪਤਾ।
ਤੇ ਕੀ ਹੁਣ ਤੁਸੀਂ ਇਹਨਾਂ ਦੇ ਨਾਲ ਰਹਿਣਾ ਜਾਂ ਫਿਰ ਆਪਣੀ ਵਾਈਫ ਦੇ ਨਾਲ ਰਹਿਣਾ?
ਬਿਲਕੁਲ ਇਹਨਾਂ ਨਾਲ ਰਵਾਂਗਾ, ਵਾਈਫ ਨਾਲ ਤਾਂ ਮੇਰਾ ਪੱਕਾ ਹੀ ਕੱਟਿਆ ਗਿਆ ਜੀ।
ਅੱਛਾ ਜੀ।
ਹਾਂਜੀ, ਮੈਨੂੰ ਆਪਣੀ ਵਾਈਫ ਪਹਿਲੇ ਪਹਿਲੇ ਵੀ ਨਹੀਂ ਪਸੰਦ ਤੇ ਹੁਣ ਤਾਂ ਵੈਸੇ ਉਹਨੇ ਜੋ ਹਰਕਤ ਕਰਤੀ ਆ ਤੇ ਹੁਣ ਤੁਹਾਨੂੰ ਪਤਾ ਬੇਇੱਜ਼ਤੀ ਤਾਂ ਹਰ ਪਾਸੇ ਹੋ ਹੀ ਗਈ ਹੈ।
ਹੂੰ। ਹੂੰ। ਹੂੰ।
ਬਾਕੀ ਜੇ ਕੱਲ੍ਹ ਨੂੰ ਕੁਛ ਕਰ ਕੁਰ ਲੈਂਦੀ ਤਾਂ ਮੇਰਾ ਕੋਈ ਜ਼ਿੰਮਾ ਨਹੀਂ ਹੈਗਾ, ਤੇ ਜੇ ਮੈਂ ਕੁਛ ਕਰ ਲੈਂਦਾ ਤਾਂ ਵੀ ਉਹਦਾ ਕੋਈ ਜ਼ਿੰਮਾ ਨਹੀਂ।
ਅੱਛਾ ਜੀ।
ਹਰ ਕੋਈ ਆਪਣੇ ਬਿਹਾਫ 'ਤੇ ਕੁਛ ਵੀ ਕਰੇ।
ਹੂੰ। ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਇਹਨਾਂ ਨੂੰ ਆਪਣੇ ਨਾਲ ਰੱਖੋਗੇ ਜੀ?
ਹਾਂਜੀ, ਵੀ ਇਹ ਮੇਰੇ ਨਾਲ ਰਹਿਣਗੇ, ਸਟੈਂਡ ਲੈਣਗੇ ਤੇ ਮੈਂ ਇਹਨਾਂ ਦੇ ਨਾਲ ਖੜ੍ਹੀ ਹਾਂ।
ਅੱਛਾ ਜੀ। ਤੇ ਜਿਸ ਤਰ੍ਹਾਂ ਉਹਨਾਂ ਦੀ ਵਾਈਫ ਹੁਣ ਆ ਕੇ ਤੁਹਾਡੇ ਘਰ ਦੇ ਬਾਹਰ ਬੋਲਦੀ ਪਈ ਹੈ?
ਉਹ ਹੁਣ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ ਕਿ ਪਹਿਲਾਂ ਉਹਨੂੰ ਸੰਭਾਲ ਕੇ ਰੱਖਦੀ। ਮੈਂ ਤਾਂ ਕਿਹਾ ਸੀ ਪਹਿਲਾਂ ਉਹਨੂੰ ਕਿ ਆਪਣੀ ਸਾਂਭ ਕੇ ਰੱਖ। ਫੋਨ 'ਤੇ ਉਹਨਾਂ ਮੇਰੇ ਨਾਲ ਗੱਲ ਕੀਤੀ ਸੀਗੀ।
ਹੂੰ। ਹੂੰ।
ਉਹ ਕਹਿੰਦੀ ਸੀ ਕਿ ਮੈਂ ਕੋਈ ਨਹੀਂ, ਮੈਂ ਸੰਭਾਲ ਲਾਂਗੀ। ਫਿਰ ਉਹ ਕਿਉਂ ਨਹੀਂ ਸੰਭਾਲ ਪਾਈ?
ਤੇ ਤੁਸੀਂ ਅਨਮੈਰਿਡ ਹੋ ਤੁਸੀਂ?
ਨਹੀਂ, ਮੇਰੀ ਮੈਰਿਜ ਹੋ ਚੁੱਕੀ ਪਹਿਲਾਂ।
ਅੱਛਾ ਜੀ।
ਹਾਂਜੀ।
ਤੇ ਤਲਾਕ ਦੇ?
ਹਾਂਜੀ।
ਠੀਕ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੌਰਵ ਗੁਪਤਾ ਜੀ। ਕੋਈ
ਤੇ ਕੀ ਗੱਲ ਹੋਈ ਹੈ ਤੁਹਾਡੀ ਵਾਈਫ ਦੇ ਵੱਲੋਂ ਤੁਹਾਡੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ ਤੁਹਾਡੇ ਸਾਹਮਣੇ?
ਚੱਕਰ ਹੈ ਕਿ ਮੇਰੀ ਵਾਈਫ ਦੀ ਜ਼ਬਾਨ ਬਹੁਤ ਗੰਦੀ ਹੈ ਜੀ।
ਹਾਂ।
ਇਹ ਮੇਰੇ ਪਰਿਵਾਰਿਕ ਮੈਂਬਰ ਨਾਲ ਨਹੀਂ ਇਹਦੀ ਬਣੀ, ਕਿਸੇ ਰਿਸ਼ਤੇਦਾਰ ਨਾਲ ਨਹੀਂ ਬਣੀ। ਬਾਕੀ ਰਹੀ ਗੱਲ ਮੇਰੀ ਸਹੇਲੀ ਦੀ, ਕਹਿੰਦੀ ਇਹਨੂੰ ਬਲੈਕਮੇਲ ਕਰਦੀ ਹੈ। ਕੋਈ ਬਲੈਕਮੇਲ ਨਹੀਂ ਕਰਦੀ, ਇਹਨਾਂ ਕੋਲ ਪ੍ਰੂਫ ਹੈਗਾ ਤੇ ਮੈਨੂੰ ਵਿਖਾਣ।
ਹਾਂ।
ਤੇ ਰਹੀ ਗੱਲ ਦੂਜੀ, ਮੇਰੀ ਮਾਂ ਨੂੰ ਵੀ ਪਤਾ ਸੀ ਮੇਰਾ ਅਫੇਅਰ ਆ, ਮੇਰੀ ਭੈਣ ਨੂੰ ਵੀ ਪਤਾ ਸੀ ਮੇਰਾ ਅਫੇਅਰ ਆ। ਮੇਰੀ ਭੈਣ ਮੈਨੂੰ ਕਹਿੰਦੀ ਰਹੀ ਹੈ ਕਿ ਇਹਨਾਂ ਪੇਪਰਾਂ ਤੋਂ ਬਾਅਦ ਆਪੇ ਚੱਲ ਜੇਗੀ, ਬੱਚੇ ਸਾਂਭ ਲਏਗੀ, ਤੇ ਸਾਰਾ ਰੋਲੇ ਇਹੀ ਹੁਣ ਸਾਰੇ ਮੇਰੇ ਖਿਲਾਫ ਹੋ ਗਏ ਨੇ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ। ਬਾਕੀ ਮੈਂ ਜਨਾਨੀ ਨਾਲ ਨਹੀਂ ਹੁਣ ਰਹਿਣਾ, ਕਿਉਂਕਿ ਮੈਂ ਦੁਨੀਆ 'ਚ ਰਵਾਂ ਨਾ ਰਵਾਂ ਮੇਰਾ ਆਪਣਾ ਨਹੀਂ ਪਤਾ। ਬਾਕੀ ਮੈਂ ਜਿੰਨੇ ਮੇਰੇ ਸਾਹ ਚੱਲਦੇ ਮੈਂ ਇਸ ਜਨਾਨੀ ਨਾਲ ਨਹੀਂ ਰਹਿ ਸਕਦਾ ਹੁਣ।
ਕਾਰਨ ਕੀ ਹੈ?
ਕਾਰਨ ਕੀ ਹੈ ਕਿ ਮੇਰੇ ਮਨੋਂ ਲੱਥ ਗਈ ਹੈ। ਜਿੱਦਾਂ ਤੇਰੀ ਆਵਾਜ਼ ਆ, ਪਹਿਲੇ ਸਾਰੇ ਪਰਿਵਾਰਿਕ ਮੈਂਬਰਾਂ ਦੇ ਮਨੋਂ ਲੱਥੀ, ਹੁਣ ਮੇਰੇ ਵੀ ਮਨੋਂ ਲੱਥ ਚੁੱਕੀ ਹੈ। ਹੁਣ ਆਹ ਜੀਵੇ, ਜੇ ਕੱਲ੍ਹ ਨੂੰ ਕੁਛ ਕਰਦੀ ਹੈ ਤਾਂ ਉਹਦਾ ਮੇਰੇ ਤੇ ਬਲੇਮ ਨਾ ਆਵੇ, ਕਿਉਂਕਿ ਮੈਂ ਨਹੀਂ ਇਹਨੂੰ ਕਹਿ ਰਿਹਾ ਮਰੇ।
ਪਰ
ਬਾਕੀ ਇਹਨੇ ਕਿਹਾ ਮਾਰਨ ਦੀ, ਮੈਨੂੰ ਰੋਜ਼ ਕੁੱਟਦਾ ਮਾਰਦਾ ਵੀ ਉਹ ਵੀ ਪ੍ਰੂਫ ਲਿਆ ਕੇ ਵਿਖਾ ਸਕਦੇ।
ਹਾਂ ਹਾਂ।
ਇਹਦੀ ਜੁੱਤੀ 'ਚ ਮੈਂ ਪਾਣੀ ਪੀ ਲਾਂਗਾ ਜੇ ਪ੍ਰੂਫ ਦੇ ਦੇਗੇ ਇਹਨੂੰ ਮੈਂ ਰੋਜ਼ ਕੁੱਟਦਾ ਮਾਰਦਾ।
ਪਰ ਤੁਹਾਡੇ ਮਦਰ ਵੱਲੋਂ ਵੀ ਤੁਹਾਡੇ ਤੇ ਇਲਜ਼ਾਮ ਲਗਾਏ ਆ।
ਮਦਰ ਮੇਰੀ ਇੱਦਾਂ ਹੀ ਇਹ ਡਰਾਮੇ ਕਰਦੀ ਹੈ ਜੀ ਸ਼ੁਰੂ ਤੋਂ। ਮਦਰ ਮੇਰੀ ਨੂੰ ਸਾਰਾ ਪਹਿਲੇ ਦਾ ਪਤਾ ਸੀ ਜੀ, ਹੁਣ ਇਹ ਡਰਾਮੇਬਾਜ਼ ਦੀ ਸ਼ੁਰੂ ਤੋਂ। ਮਦਰ ਮੇਰੀ ਦੀ ਸ਼ੁਰੂ ਤੋਂ ਡਰਾਮੇ, ਮਦਰ ਮੇਰੀ ਦੀ
ਹਾਂਜੀ। ਕੀ ਹੈ ਵਾ?
ਕਹਿੰਦਾ ਮੇਰੀ ਕੁੜੀਆਂ, ਆਪਣੀਆਂ ਕੁੜੀਆਂ ਮੇਰੇ ਨਾਲ ਸਵਾ ਦੇ ਕਹਿੰਦਾ।
ਮੈਨੂੰ ਕਹਿੰਦੀ ਹਰ 6 ਮਹੀਨਿਆਂ ਬਾਅਦ ਬਦਲਦਾ। ਮਦਰ ਮੇਰੀ ਦੀ ਡਰਾਮੇਬਾਜ਼ੀ ਕਰਨ ਦੀ ਆਦਤ ਹੈ ਜੀ ਸ਼ੁਰੂ ਤੋਂ, ਕਿਉਂਕਿ ਇਹ ਸ਼ੁਰੂ ਤੋਂ 5-6 ਸਾਲਾਂ ਤੋਂ ਇਦਾਂ ਕਰਦੀ ਰਹੀ। ਮੈਂ ਕਿਹਾ ਨਹੀਂ, ਗੱਲ ਤੇ ਪਹਿਲੇ ਪੂਰੀ ਸੁਣੋ ਨਾ, ਕਿਉਂ ਕਿਹਾ ਸੀ। ਮੈਨੂੰ ਕਹਿੰਦੀ ਹਰ 6 ਮਹੀਨਿਆਂ ਬਾਅਦ ਉਹ ਨਵੀਂ ਜਨਾਨੀ ਨਾਲ ਰੱਖ ਰਹਿੰਦਾ ਵਾ। ਦੱਸੋ, ਆਹ ਗੱਲ ਕਰਨ ਵਾਲੀ ਆ ਕੋਈ ਮੁੰਡੇ ਨਾਲ?
ਕੁੜੀ ਰੱਖਦੀ 6 ਮਹੀਨਿਆਂ ਬਾਅਦ।
ਦੱਸੋ, ਕਹਿੰਦੀ ਉਹ ਕੁੜੀ 6 ਮਹੀਨਿਆਂ ਨੂੰ ਨਵਾਂ ਮੁੰਡਾ ਰੱਖਦੀ ਆ। ਹਾਂਜੀ, ਉਹਦੀ ਗੱਲ ਕੱਲ ਨੂੰ ਕੋਈ ਕੁੜੀ ਦੀ ਗੱਲ ਕਿਸੇ ਨੂੰ ਕਰ ਸਕਦਾ ਕਿ ਨਹੀਂ? ਇਹ ਚੈਪਟਰ ਹੈਗਾ ਜੀ ਭਾਈ ਸਾਰਾ।
ਇਹ ਜਾਂ ਉਹ
ਆ ਤੁਸੀਂ ਹੁਣ ਇਹਨਾਂ ਨਾਲ ਰਹਿਣਾ ਕਿ ਕਿਹਨਾਂ ਨਾਲ ਰਹਿਣਾ?
ਮੈਂ ਉਹਦੇ ਨਾਲ ਹੀ ਰਹਿਣਾ, ਮੈਂ ਆਪਣੇ ਪਰਿਵਾਰਕ ਮੈਂਬਰ ਨਾਲ ਨਹੀਂ ਰਹਿਣਾ। ਤੇ ਬੱਚਿਆਂ ਦਾ ਬੱਚੇ ਕੋਰਟ 'ਚ ਕੇਸ ਕਰਨ ਨਾ, ਕੋਰਟ ਜੋ ਫੈਸਲਾ ਕਰੇਗੀ ਮੈਨੂੰ ਮਨਜ਼ੂਰ ਹੈ। ਮੈਂ ਕਿਸੇ ਚੀਜ਼ ਤੋਂ ਭੱਜਦਾ ਥੋੜੀ ਪਿਆ ਜੇ। ਨਾ ਮੈਂ ਪਹਿਲੇ ਭੱਜਿਆ, ਨਾ ਮੈਂ ਹੁਣ ਭੱਜਿਆ, ਨਾ ਮੈਂ ਕੱਲ ਭੱਜਣਾ। ਬਾਕੀ ਮੇਰੀ ਵਾਈਫ ਦੀ ਜ਼ਬਾਨ ਸਾਰੀ ਦੁਨੀਆ ਨੂੰ ਪਤਾ, ਮੇਰੇ ਮਹੱਲੇ 'ਚ ਵੀ ਪਤਾ ਕਰ ਸਕਦੇ ਜੇ। ਹੁਣ ਭਾਵੇਂ ਮਹੱਲਾ ਇਹਨਾਂ ਦੇ ਨਾਲ ਤੁਰਿਆ, ਬਾਕੀ ਸਾਰਿਆਂ ਨੂੰ ਪਤਾ ਕਿਰਨ ਨਾਲ ਹੀ ਬਣੀ ਤੇ ਕਿਰਨ ਨਾਲ ਨਹੀਂ ਬਣੀ।
ਅੱਛਾ, ਤਾਈ ਵੀ ਆਈ ਹੈ ਸਾਰੇ।
ਆਹੋ, ਅਸੀਂ ਆਈ ਨਾ, ਤਦੇ ਤਾਈ ਦੂਰ ਖੜੀ ਆ, ਤਦੇ ਤਾਈ ਦੂਰ ਖੜੀ।
ਆਪਣੇ ਘਰ ਨਹੀਂ ਜਾਓਗੇ?
ਨਹੀਂ, ਘਰ ਜਾਵਾਂਗਾ ਮਹਾਰਾਜ, ਮੇਰਾ ਘਰ ਆ ਆਪਣਾ, ਘਰ ਜਾਊਂਗਾ ਮੈਂ, ਆਪਣਾ ਕਾਰੋਬਾਰ ਕਰੂੰਗਾ। ਬਾਕੀ ਮੇਰੇ ਕੋਲ ਐਕਸਪੈਕਟੇਸ਼ਨ ਨਾ ਰੱਖਣ, ਜਦੋਂ ਤੱਕ ਆ ਕੋਰਟ 'ਚ ਕੇਸ ਨਹੀਂ ਕਰਦੇ, ਮੇਰੇ ਕੋਲ ਐਕਸਪੈਕਟੇਸ਼ਨ ਨਾ ਰੱਖਣ ਕਿ ਮੈਂ ਇਹਨਾਂ ਦਾ ਕੁਝ ਕਰਾਂਗਾ।
ਕੁਝ ਨਹੀਂ ਕਰਨਾ?
ਕੁਛ ਵੀ ਨਹੀਂ ਕਰਨਾ, ਕਿਉਂਕਿ ਮੈਂ ਕੰਮ ਹੀ ਨਹੀਂ ਕਰਨਾ ਸਵੇਰ ਤੋਂ। ਮੈਂ ਨਿਠੱਲਾ, ਭਾਵੇਂ ਮੈਨੂੰ ਅੰਦਰ ਸੁੱਟ ਦੇਣ, ਭਾਵੇਂ ਸਜ਼ਾ ਕਰਾ ਦੇਣ, ਮੈਨੂੰ ਅੰਦਰ ਜਾਣਾ ਮਨਜ਼ੂਰ ਆ। ਹਾਂਜੀ ਹਾਂਜੀ।
ਪਰ ਆਪਣੀ ਘਰਵਾਲੀ ਨਾਲ ਨਹੀਂ?
ਬਿਲਕੁਲ ਬਿਲਕੁਲ ਮਹਾਰਾਜ, ਜਦੋਂ ਪੱਤਾ ਹੀ ਕੱਟਦਾ ਫਿਰ ਜ਼ਬਾਨ ਕਦੀ।
ਮਾਰਦਾ ਤੇ ਇਹਨੇ ਕੀ ਰਹਿਣਾ, ਬੱਚਿਆਂ ਨੂੰ ਰੱਖਣਾ ਨੇ।
ਹਾਂਜੀ ਹਾਂਜੀ, ਬੱਚੇ ਨੂੰ ਵੀ ਤਾਂ ਮਾਰਿਆ ਸੀ, ਸੁਸਾਈਡ ਕਰਨ ਚੱਲੇ ਸੀ ਤੇ ਬੱਚਾ ਕਹਿੰਦਾ ਪਿਆ ਸੀ ਕਿ ਮੈਂ ਨਹੀਂ ਜਾਣਾ, ਮੈਂ ਉਹਨੂੰ ਖਿੱਚਿਆ ਸੀ ਤੇ ਉਹਦੇ ਥੱਪੜ ਲੱਗ ਗਿਆ ਮੂੰਹ ਤੇ।
ਥੱਪੜ ਨਹੀਂ ਲੱਗਾ।
ਜੇ ਮਾਰਿਆ ਹੁੰਦਾ, ਇੱਕ ਦੀ ਜਗ੍ਹਾ ਬੰਦਾ ਚਾਰ ਪੰਜ ਚਪੇੜਾ ਮਾਰ ਸਕਦਾ।
ਕਿੰਨੇ ਨਾਲ ਛਡਾਇਆ?
ਤਾਂ ਤੁਹਾਡੀ ਸਹੇਲੀ ਤੁਹਾਡੇ ਨਾਲ ਠੀਕ ਹੈ ਜੀ ਰਹਿਣ?
ਹਾਂਜੀ।
ਤੁਹਾਡੀ ਸਹੇਲੀ ਤੁਹਾਡੇ ਅੱਛਾ ਜੀ।
ਮੈਨੂੰ ਨਹੀਂ ਪਤਾ ਜੀ ਇਹ ਗੱਲ ਦਾ। ਹਾਂਜੀ।
ਪਰ ਉਹ ਕਹਿੰਦੇ ਕਿ ਤੁਸੀਂ ਫਿਰ ਇੱਥੇ ਰਹਿ ਰਹੇ ਹੋ ਉਹਨਾਂ ਨਾਲ।
ਇੱਥੇ ਰਹਿ ਰਹੇ, ਪੁੱਛੋ ਸਾਰੇ ਮਹੱਲੇ ਨੂੰ, ਰਾਤੀ ਮੈਂ ਘਰ ਨਹੀਂ ਆਉਂਦਾ, ਮੇਰੇ ਮਹੱਲੇ ਪੁੱਛ ਲਓ।
ਆ ਥੋੜੇ ਚਿਰ ਹੀ ਹੋਇਆ ਇਹਨੂੰ ਆਉਂਦੇ ਨੂੰ ਘਰ ਵੀ ਆ ਕੇ
ਆਹੋ। ਹਾਂ, ਮਹੱਲੇ ਨੂੰ ਪੁੱਛ ਲਓ ਜੀ, ਮਹੱਲੇ ਨੂੰ ਪੁੱਛ ਲਓ। ਇਹ ਵੀਡੀਓ ਬਣਾ ਰਹੀ ਨਾ, ਹਰਿਦੁਆਰ ਜਾਣੀ ਹੈ ਵੀਡੀਓ।
ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਇਹ ਹਰਿਦੁਆਰੀ।
ਗੁਰਦਾਸਪੁਰ ਵੀ ਜਾਵੇ ਜੀ।
ਹਾਂਜੀ ਹਾਂਜੀ, ਹਰਿਦੁਆਰੀ ਨਸਲ ਹੈ ਨਾ, ਤੁਹਾਨੂੰ ਪਤਾ ਹੀ ਹੈ। ਓਕੇ ਮਹਾਰਾਜ।
ਹਾਂਜੀ, ਕੀ ਨਾਮ ਹੈ ਤੁਹਾਡਾ?
ਨੈਣਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੋਨੀ ਚੌਕ।
ਤੇ ਕੀ ਗੱਲਬਾਤ ਹੋਈ ਅੱਜ?
ਸਰ, ਇਹ ਐਸੀ ਗੱਲਬਾਤ ਹੈ ਕਿ ਇਹਨੇ ਦੂਜੀ ਜਨਾਨੀ ਰੱਖੀ ਹੋਈ ਹੈ, ਸਾਨੂੰ ਪਤਾ ਨਹੀਂ ਸੀਗਾ ਪਹਿਲੇ। ਹੁਣ ਆਪਾਂ ਥਾਣੇ ਰਿਪੋਰਟ ਕਰਾਈ, ਜਦੋਂ ਆਪਾਂ ਪਤਾ ਚੱਲਿਆ ਕਿ ਇਹਨੇ ਦੂਜੀ ਜਨਾਨੀ, ਉਹਦੇ ਪਿੱਛੇ ਮੈਨੂੰ ਮਾਰਦਾ। ਅੱਜ ਇਹਨੇ ਮੇਰੇ ਬੱਚਿਆਂ 'ਤੇ ਵੀ ਹੱਥ ਚੁੱਕਾ ਹੈ। ਇਹ ਦੇਖ ਲਓ ਤੁਸੀਂ, ਹਜੇ ਸਾਰੇ ਗਲੀ ਨੂੰ ਪਤਾ ਹੈਗਾ, ਤਾਂ ਆਪਾਂ ਇੱਥੇ ਆਏ ਆ। ਔਰ ਇਹ ਉੱਪਰੋਂ ਬਲੈਕਮੇਲ ਕਰਦੀ ਹੈ ਮੇਰੇ ਖਸਮ ਨੂੰ, ਕਹਿੰਦੀ ਹੈ ਕਿ ਕਿਆ ਬੋਲਤੇ ਮੈਂ ਆਪਣੀ ਨਸ ਕਾਟ ਲੂੰਗੀ। ਬਲੈਕਮੇਲ ਕਰਦੀ ਹੈ ਉਹਨੂੰ, ਰਾਤ ਨੂੰ 1-1 ਵਜੇ ਫੋਨ ਕਰਕੇ ਬੁਲਾਉਂਦੀ ਹੈ ਇਹ ਆਪਣੇ ਘਰੇ।
ਤਿੰਨ ਬੱਚੇ।
ਆ ਤਿੰਨ ਬੱਚੇ ਐ, ਇਹਨੂੰ ਆਪ ਨੂੰ ਸ਼ਰਮ ਨਹੀਂ। ਮੈਂ ਇਹਨੂੰ ਸਾਰੀ ਗੱਲਬਾਤ ਕਹੀ ਹੈਗੀ ਹੈ ਪਹਿਲੇ ਕਿ ਮੇਰੇ ਤਿੰਨ ਬੱਚੇ ਹੈਗੇ ਐ, ਉਹਨੂੰ ਛੱਡ ਦੇ, ਮਗਰ ਇਹ ਕਹਿੰਦੀ ਨਹੀਂ, ਮੈਂ ਉਹਨੂੰ ਛੱਡਣਾ ਨਹੀਂ। ਬਲੈਕਮੇਲ ਕਰਦੀ ਹੈ ਉਹਨੂੰ, ਨਸ ਕੱਟ ਕੱਟ ਕੇ ਫੋਟੋਆਂ ਭੇਜਦੀ ਹੈ ਆਪਣੀ।
ਤੁਹਾਡਾ ਪਤੀ ਕਿਹਦੇ ਘਰ ਆਇਆ?
ਅਜੇ ਇਹਦੇ ਆਏ ਸੀਗਾ ਆਪਣੀ ਰਖੈਲ ਦੇ ਘਰ, ਗੁਰਪ੍ਰੀਤ ਕੌਰ ਨਾਮ ਹੈਗਾ ਜੀ ਇਹਦਾ। ਇਹਦੀ ਮਾਂ ਨੇ ਇੱਥੇ ਛੱਡਿਆ ਪਿਆ ਇਹਨਾਂ ਨੂੰ ਲੋਕਾਂ ਦੇ ਘਰ ਖਾਣ ਨੂੰ। ਇਹਦਾ ਭਰਾ ਭਰਜਾਈ ਸਭ ਐਸੇ ਹੈਗੇ। ਆਪਾਂ ਸਾਰੇ ਟੱਬਰ ਦੀ ਡਿਟੇਲ ਰੱਖੀ ਹੋਈ ਹੈ, ਇਹ ਸਾਰਾ ਟੱਬਰ ਹੀ ਇਹੋ ਜਿਹਾ ਹੈਗਾ।
ਤਾਂ ਤੁਹਾਡਾ ਪਤੀ ਤੁਹਾਡੀ ਗੱਲ ਨਹੀਂ ਮੰਨਦਾ ਜੀ?
ਨਹੀਂ ਮੰਨਦਾ ਬਿਲਕੁਲ। ਇਹ ਬਲੈਕਮੇਲ ਕਰਦੀ ਹੈ ਨਾ, ਪਤੀ ਕਿੱਥੋਂ ਮੰਨੇ? ਪਤੀ ਤਾਂ ਤਾਂ ਹੀ ਮੰਨੇਗਾ ਬਲੈਕਮੇਲ ਕਰਨਾ ਛੋੜ ਦੇਵੇ। ਇਹ ਮੇਰੇ ਪਤੀ ਨੂੰ ਬਲੈਕਮੇਲ ਕਰਦੀ ਹੈ ਕਿ ਮੈਂ ਮਰ ਜਾਊਂਗੀ। ਉਹਨੂੰ ਬੁਲਾਉਂਦੀ ਹੈ ਰਾਤਾਂ ਨੂੰ ਫੋਨ ਕਰ ਕਰਕੇ, ਮੈਂ ਡਿੱਗ ਪਈ, ਮੈਂ ਫਲਾਣਾ ਕਰ ਗਈ। ਉਹ ਕਿਵੇਂ ਛੱਡ ਦੇਵੇ? ਤਿੰਨ ਤਿੰਨ ਬੱਚਿਆਂ ਨੂੰ ਆਪ ਨੂੰ ਸਮਝ ਚਾਹੀਏ, ਮੇਰਾ ਘਰ ਖਰਾਬ ਕਰਦੀ ਪਈ ਹੈ ਇਹ।
ਤਾਂ ਤੁਹਾਡਾ ਘਰ ਵਾਲਾ ਇਹਨਾਂ ਦੇ ਘਰ ਆਇਆ ਸੀ?
ਹਾਂਜੀ, ਹੁਣੇ ਆਇਆ ਸੀਗਾ, ਉਹਦਾ ਸਪੋਰਟ ਕਰਨ ਆਏ ਸੀ ਆਪਣੇ ਬੱਚਿਆਂ ਨੂੰ ਮਾਰਨ ਪਿੱਛੇ। ਅੱਜ ਤੁਸੀਂ ਮੁਹੱਲੇ ਮੈਂ ਆ ਕੇ ਪੁੱਛ ਲਓ, ਇਹ ਸਾਰਿਆਂ ਨੂੰ ਕਹਿੰਦਾ ਹੈ, ਸਭ ਦੇ ਸਾਹਮਣੇ ਇਹਨੇ ਕਿਹਾ ਮੈਨੂੰ, ਅਗਰ ਮੇਰੇ ਬੱਚੇ ਔਰ ਮੇਰਾ ਨੂੰ ਕੁਝ ਹੋ ਜਾਂਦਾ ਨਾ, ਇਹਨੂੰ ਔਰ ਇਸ ਕੀ ਹੈ ਰਖੈਲ ਨੂੰ, ਗੁਰਪ੍ਰੀਤ ਕੌਰ ਨੂੰ, ਇਹਨੂੰ ਅੰਦਰ ਕਰ ਦੇਣਾ ਦੋਨੋਂ, ਅਗਰ ਮੇਰੇ ਬੱਚਿਆਂ ਨੇ ਔਰ ਮੇਰੀ ਔਰ ਮੇਰੀ ਮਾਂ ਨੂੰ ਕੁਝ ਹੋ ਜਾਵੇ ਤਾਂ ਇਹਨੂੰ ਸਾਰਿਆਂ ਨੂੰ ਟੱਬਰ ਨੂੰ ਅੰਦਰ ਕਰ ਦੇਣਾ। ਇਹਦਾ ਸਾਰਿਆਂ ਦੇ ਟੱਬਰ ਦਾ ਆਪਾਂ ਕਿਹਾ ਹੁਆ ਹੈ ਕਿ ਇਹਨੂੰ ਜਨਾਨੀ ਸੰਭਾਲੋ ਆਪਣੀ।
ਤੁਹਾਡੇ ਘਰ ਵਾਲਾ ਫੇਰ ਚੱਲਦਾ ਪਿਆ
ਐਸ ਜੀ ਸਾਨੂੰ ਤਾਂ ਹੁਣ ਪਤਾ ਚੱਲਿਆ, 8 ਮਹੀਨੇ ਹੋ ਗਏ ਹੈ। ਘਰ ਹੁਣ ਪਤਾ ਚੱਲਿਆ ਹੈ, 8 ਮਹੀਨੇ ਹੋ ਗਏ ਹੈ। ਜਿਮ ਤੇ ਜਾਂਦਾ ਸੀ, ਉੱਥੋਂ ਪਟਾਈ ਹੈ ਇਹਨੇ। ਉਹ ਤਾਂ ਹੈਗੀ ਐ ਇਹੋ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਰੇਨੂ ਬਾਲਾ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਤੁਹਾਡੇ ਕੋਲ?
ਮੇਰਾ ਮੁੰਡੇ ਨੇ ਹੋਰ ਕੋਈ ਰੱਖੀ ਹੋਈ ਹੈ ਜੀ ਆਪਣੇ ਬੱਚਿਆਂ ਨੂੰ ਤਿੰਨਾਂ ਨੂੰ, ਤਿੰਨ ਬੱਚੇ ਆ ਤੇ ਦੋ ਕੁੜੀਆਂ ਇੱਕ ਮੁੰਡਾ। 2.5 ਸਾਲ ਦੀ ਛੋਟੀ ਕੁੜੀ ਹੈ, 8 ਸਾਲ ਦੀ ਵੱਡੀ ਕੁੜੀ ਹੈ ਤੇ 3.5 ਸਾਲ ਦਾ ਮੁੰਡਾ। ਅੱਜ ਇਹਨੇ ਮੁੰਡੇ ਨੂੰ ਇਹਨੇ ਸਾਨੂੰ ਆ ਘਰ ਪਹਿਲਾਂ ਬੋਲਿਆ, ਇਹ ਸਾਨੂੰ ਪਹਿਲਾਂ ਮੈਂ ਬੋਲਦਾ ਰਿਹਾ, ਮੇਰੇ ਨਾਲ ਬਰਾਬਰ ਬਹਿਸਦਾ ਰਿਹਾ। ਇਹ ਕਹਿੰਦਾ ਤੂੰ ਮੇਰੀ ਮਾਂ ਨਹੀਂ ਹੈਗੀ, ਕਹਿੰਦਾ ਤੂੰ ਮੇਰੀ ਮਾਂ ਲੁਧਿਆਣਾ ਤੇ ਇਹੋ ਜਿਹੀ ਆਈ ਹੋਈ ਹੈ, ਮੈਨੂੰ ਇਸ ਤਰ੍ਹਾਂ ਬੋਲਿਆ ਇਹ। ਤੇ ਫਿਰ ਇਹ ਮੁੰਡੇ ਤੇ ਹੱਥ ਚੁੱਕਿਆ ਇਹਨੇ। ਅਸੀਂ ਕਿਹਾ ਅਸੀਂ ਮਰ ਜਾਂਦੇ ਹਾਂ, ਅਸੀਂ ਸਿਆਪਾ ਮਕਾਨੇ ਆ। ਅਸੀਂ ਗਲੀ ਵਿੱਚ ਆਏ ਨੇ, ਮੁੰਡੇ ਦੇ ਕੱਢ ਚਪੇੜ ਮਾਰੀ, ਮੁੰਡੇ ਦਾ ਖੂਨ ਹੀ ਖੂਨ ਹੋ ਗਿਆ ਮੂੰਹ ਵਿੱਚ, ਸਾਰੀ ਗਲੀ ਵਿੱਚ, ਸਾਰੀ ਗਲੀ ਵਿੱਚ। ਤੇ ਦੂਜੇ ਬੱਚੇ ਨੂੰ ਵੀ ਫੜਨ ਲੱਗਿਆ ਸੀ, ਉਹ ਗਲੀ ਵਾਲਿਆਂ ਨੇ ਬਚਾਇਆ ਜੀ ਅੱਜ ਇਹਨੇ। ਤੇ ਹੁਣ ਇੱਥੇ ਅਸੀਂ ਇੱਥੇ ਆਏ ਆ ਤੇ ਇੱਥੇ ਫਟਾਫਟ ਇਹ ਉਹਨੂੰ ਬਚਾਉਣ ਵਾਸਤੇ ਰਖੈਲ ਨੂੰ ਆਪਣੀ ਨੂੰ, ਭੈਂਗੀ ਨੂੰ, ਤੇ ਉਹਨੂੰ ਉਹਦੇ ਪਿੱਛੇ ਆਇਆ ਵਾ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਵੀ ਦਿੱਤੀ ਗਈ ਥਾਣੇ?
ਹਾਂ, ਦਿੱਤੀ ਸੀ ਜੀ, ਸੀ ਡਿਵੀਜ਼ਨ ਚ ਦਿੱਤੀ ਸੀ।
ਆਪਾਂ ਦਿੱਤੀ ਹੋਈ ਹੈ। ਉੱਥੇ ਆਪਾਂ ਲਿਖਵਾਇਆ ਹੋਇਆ ਸਾਰਾ ਕੁਝ ਕਿ ਇਹਨੇ ਦੂਜੀ ਜਨਾਨੀ ਰੱਖੀ ਹੋਈ ਹੈ। ਨਾਲ ਇਹਨੇ ਉੱਥੇ ਫੋਨ ਕਰਾਦਾ ਹੀ, ਉੱਥੇ ਆਏ ਨਹੀਂ। ਆਪਾਂ ਸਾਰਾ ਕੁਝ ਉੱਥੇ ਲਿਖਵਾਇਆ ਹੋਇਆ ਹੈ ਕਿ ਸਾਡਾ ਕਿ 14 ਫਰਵਰੀ ਦੀ ਡੇਟ ਹੈਗੀ ਹੈ, ਉੱਥੇ ਆਪਾਂ ਕੰਪਲੇਂਟ ਦਿੱਤੀ ਹੋਈ ਹੈ, ਸਾਰਾ ਕੁਝ ਲਿਖਾਇਆ ਹੋਇਆ ਹੈ।
ਤਾਂ ਪੁਲਿਸ ਦੇ ਵੱਲੋਂ ਕੀ ਕੀਤਾ ਗਿਆ?
ਪੁਲਿਸ ਦੇ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ, ਨਾ ਉਹਨਾਂ ਨੇ ਇਹਨਾਂ ਨੂੰ ਸੱਦਿਆ। ਇਹਨੇ ਪੈਸੇ ਚੜਾਤੇ, ਉਹ ਕਹਿੰਦੇ ਕਮਿਸ਼ਨਰ ਤੇ ਜਾਓ। ਪੁਲਿਸ ਨੇ ਕੁਝ ਨਹੀਂ ਕਰਿਆ। ਇਹਨੇ ਪੈਸੇ ਚੜਾਤੇ, ਨਾਲ ਇਹਨੇ ਫੋਨ ਕਰਾਇਆ ਹੈ ਖੁਦ ਹੀ।
ਬਲੈਕਮੇਲ ਵਾਲੀ ਗੱਲ ਨਹੀਂ।